ਇੱਕ ਵਾਰ ਦੀ ਗੱਲ ਹੈ ਬੱਚਿਓ, ਇੱਕ ਚਿੜੀ ਸੀ ਤੇ ਇੱਕ ਕਾਂ ਸੀ। ਦੋਨੋਂ ਇਕੱਠੇ ਰਹਿੰਦੇ ਸਨ। ਚਿੜੀ ਬਹੁਤ ਭੋਲੀ ਸੀ, ਮਿਹਨਤੀ ਤੇ ਸਾਫ਼ ਦਿਲ ਵਾਲੀ, ਪਰ ਕਾਂ ਸੀ ਚਲਾਕ, ਆਲਸੀ ਤੇ ਧੋਖੇਬਾਜ਼। ਇੱਕ ਦਿਨ ਚਿੜੀ ਕਾਂ ਨੂੰ ਕਹਿੰਦੀ, ਚੱਲ ਚੱਲ ਕਾਵਾਂ, ਆਪਾਂ ਖੇਤੀ ਕਰੀਏ। ਕਾਂ ਹੱਸ ਕੇ ਕਹਿੰਦਾ, ਚੱਲ ਚਿੜੀਏ, ਮੈਂ ਆਇਆ, ਪੈਰੀਂ ਲਾਲ ਮੋਜੇ ਪਾਇਆ, ਸੋਨੇ ਚੁੰਝ ਮੁੜਾਇਆ, ਠੁੰਮ ਠੁੰਮ ਕਰਦਾ ਆਇਆ। ਖੇਤ ਜਾ ਕੇ ਚਿੜੀ ਕਾਂ ਨੂੰ ਉਡੀਕਦੀ ਰਹਿੰਦੀ ਐ, ਪਰ ਕਾਂ ਭਾਈ ਗਿਆ ਹੀ ਨਹੀਂ। ਉਹ ਤਾਂ ਸਾਰਾ ਦਿਨ ਟੀਵੀ ਦੇਖਦਾ ਰਹਿੰਦਾ। ਪਰ ਚਿੜੀ ਵਿਚਾਰੀ ਸਾਰਾ ਦਿਨ ਖੇਤਾਂ ਵਿੱਚ ਪੈਲੀ ਵਾਹੁੰਦੀ ਰਹਿੰਦੀ ਤੇ ਜ਼ਮੀਨ ਤਿਆਰ ਕਰ ਦਿੰਦੀ ਐ ਤੇ ਸ਼ਾਮ ਨੂੰ ਥੱਕ ਕੇ ਘਰੇ ਆ ਜਾਂਦੀ। ਅਗਲੇ ਦਿਨ ਚਿੜੀ ਫੇਰ ਕਹਿੰਦੀ, ਚੱਲ ਚੱਲ ਕਾਵਾਂ, ਹੁਣ ਕਣਕ ਬੀਜਣ ਚੱਲੀਏ। ਕਾਂ ਫੇਰ ਉਹੀ ਗੀਤ ਗਾਉਂਦਾ, ਚੱਲ ਚਿੜੀਏ, ਮੈਂ ਆਇਆ, ਪੈਰੀਂ ਲਾਲ ਮੋਜੇ ਪਾਇਆ, ਸੋਨੇ ਚੁੰਝ ਮੁੜਾਇਆ, ਠੁੰਮ ਠੁੰਮ ਕਰਦਾ ਆਇਆ। ਪਰ ਕਾਂ ਫੋਨ ਦੇਖਦਾ ਰਹਿੰਦਾ ਤੇ ਹੱਸਦਾ ਰਹਿੰਦਾ। ਚਿੜੀ ਇਕੱਲੇ ਹੀ ਸਾਰੀ ਕਣਕ ਬੀਜ ਆਉਂਦੀ ਹੈ। ਥੋੜੇ ਦਿਨ ਮਗਰੋਂ ਚਿੜੀ ਕਾਂ ਨੂੰ ਫੇਰ ਕਹਿੰਦੀ ਹੈ, ਚੱਲ ਚੱਲ ਕਾਵਾਂ, ਹੁਣ ਕਣਕ ਨੂੰ ਪਾਣੀ ਲਾ ਦਈਏ। ਕਾਂ ਫੇਰ ਉਹੀ ਗੀਤ ਗਾਉਂਦਾ, ਪਰ ਖੇਤ ਨਹੀਂ ਜਾਂਦਾ। ਚਿੜੀ ਇਕੱਲੀ ਹੀ ਪਾਣੀ ਲਾ ਆਉਂਦੀ ਹੈ। ਇਸ ਤਰ੍ਹਾਂ ਛੇ ਮਹੀਨੇ ਲੰਘ ਜਾਂਦੇ ਹਨ। ਫਸਲ ਪੱਕ ਕੇ ਸੁਨਹਿਰੀ ਹੋ ਜਾਂਦੀ ਹੈ। ਚਿੜੀ ਕਹਿੰਦੀ, ਚੱਲ ਕਾਵਾਂ, ਹੁਣ ਕਣਕ ਵੱਢੀਏ। ਕਾਂ ਫੇਰ ਠੁਮਕੇ ਲਾਉਂਦਾ, ਪਰ ਖੇਤ ਜਾਂਦਾ ਨਹੀਂ। ਚਿੜੀ ਇਕੱਲੇ ਹੀ ਸਾਰੀ ਕਣਕ ਵੱਢ ਦਿੰਦੀ ਹੈ। ਫਿਰ ਉਹ ਕਹਿੰਦੀ, ਮੈਂ ਸਾਰੀ ਕਣਕ ਵੱਢ ਆਈ ਆਂ, ਚਲੋ ਹੁਣ ਤੂੜੀ ਬਣਾ ਲਈਏ। ਕਾਂ ਤਾਂ ਬਹਾਨੇ ਕਰਦਾ, ਮੇਰਾ ਤਾਂ ਸਿਰ ਦਰਦ ਹੁੰਦਾ ਪਿਆ। ਚਿੜੀ ਵਿਚਾਰੀ ਇਕੱਲੀ ਤੂੜੀ ਵੀ ਬਣਾ ਲੈਂਦੀ ਹੈ। ਚਿੜੀ ਫੇਰ ਕਾਂ ਨੂੰ ਕਹਿੰਦੀ, ਚੱਲ ਕਾਵਾਂ, ਹੁਣ ਦਾਣੇ ਤੇ ਤੂੜੀ ਵੰਡ ਲਈਏ। ਕਾਂ ਤਾਂ ਭਾਈ ਹੁਣ ਭੱਜ ਕੇ ਤਿਆਰ ਹੋ ਜਾਂਦਾ। ਖੇਤ ਜਾ ਕੇ ਦੋ ਢੇਰੀਆਂ ਬਣਾ ਲੈਂਦੇ ਆ, ਇੱਕ ਕਣਕ ਦੀ ਤੇ ਦੂਜੀ ਤੂੜੀ ਦੀ। ਕਾਂ ਤਾਂ ਭਾਈ ਬਹੁਤ ਚਲਾਕ ਸੀ। ਉਹ ਚਿੜੀ ਨੂੰ ਤੂੜੀ ਦੇ ਦਿੰਦਾ ਤੇ ਆਪ ਕਣਕ ਦੀ ਢੇਰੀ ਰੱਖ ਲੈਂਦਾ, ਤੇ ਚਿੜੀ ਵਿਚਾਰੀ ਭੋਲੀ ਹੁੰਦੀ ਐ ਤੇ ਉਹ ਮੰਨ ਜਾਂਦੀ ਐ। ਇੰਨੀ ਦੇਰ ਵਿੱਚ ਬਹੁਤ ਤੇਜ਼ ਮੀਂਹ ਆ ਜਾਂਦਾ ਹੈ। ਚਿੜੀ ਤੂੜੀ ਦੇ ਢੇਰ ਵਿੱਚ ਲੁਕ ਜਾਂਦੀ ਹੈ, ਪਰ ਕਾਂ ਦਾਣਿਆਂ ਵਿੱਚ ਲੁਕ ਨਹੀਂ ਸਕਿਆ। ਜਦੋਂ ਮੀਂਹ ਬੰਦ ਹੁੰਦਾ ਹੈ, ਚਿੜੀ ਬਾਹਰ ਆ ਕੇ ਵੇਖਦੀ ਐ, ਮੀਂਹ ਤੇ ਠੰਡ ਨਾਲ ਕਾਂ ਮਰਿਆ ਪਿਆ ਹੁੰਦਾ। ਚਿੜੀ ਨੂੰ ਦੋਨੋਂ ਢੇਰੀਆਂ ਮਿਲ ਜਾਂਦੀਆਂ, ਤੂੜੀ ਵੀ ਤੇ ਦਾਣੇ ਵੀ।
ਬੱਚਿਓ, ਇਸ ਕਹਾਣੀ ਤੋਂ ਕੀ ਸਿੱਖਿਆ ਮਿਲੀ? ਜੋ ਮਿਹਨਤ ਕਰਦਾ ਹੈ, ਉਹੀ ਫਲਦਾ ਹੈ। ਚਲਾਕੀ ਤੇ ਧੋਖੇ ਨਾਲ ਕਦੇ ਵੀ ਸਫਲਤਾ ਨਹੀਂ ਮਿਲਦੀ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ, ਤੁਹਾਨੂੰ ਇਹ ਸਟੋਰੀ ਕਿੱਦਾਂ ਦੀ।